Punjab and Sind bank.
Punjab and Sind Bank.
Village.
ਥੋੜ੍ਹਾ ਜਿਹਾ ਪਿੱਛੇ ਕਰ ਲਈ। ਹਾਂਜੀ।
ਮੈਂ ਲੁੱਟ ਹੋਈ ਹੈ ਪਹਿਲਾਂ ਪਿੰਡ ਬਗਲੀ ਕਲਾਂ ਦੇ, ਕੀ ਕਹਿਣਾ ਚਾਹੁੰਦੇ?
ਜੀ, ਇੱਥੇ ਅ, ਪੰਜਾਬ ਐਂਡ ਸਿੰਧ ਬੈਂਕ the branch ਹੈ, ਵਿਲੇਜ ਬਗਲੀ ਕਲਾਂ, ਸਮਰਾਲਾ ਥਾਣੇ ਦੇ ਏਰੀਆ 'ਚ ਪੈਂਦਾ ਹੈ। ਇੱਥੇ ਸਾਨੂੰ ਢਾਈ ਤੋਂ ਪੌਣੇ ਤਿੰਨ ਦੇ ਕਰੀਬ ਇਨਸੀਡੈਂਟ ਰਿਪੋਰਟ ਹੋਇਆ ਸੀਗਾ। ਤੇ ਇੱਥੇ ਤਿੰਨ ਫੇਸ ਕਵਰਡ ਮੁੰਡੇ ਆਏ ਆ ਇੱਕ ਬਾਈਕ ਤੇ, ਤੇ ਉਹਨਾਂ ਨੇ ਆ ਕੇ ਤਿੰਨਾਂ ਕੋਲ, ਜੋ ਸਾਨੂੰ ਵੀਡੀਓ ਫੁਟੇਜ 'ਚ ਵੀ ਪਤਾ ਲੱਗਿਆ, ਵੈਪਨ ਸੀਗੇ ਤੇ ਇਹਨਾਂ ਨੇ ਗਨ ਪੁਆਇੰਟ ਤੇ ਜਿਹੜਾ ਬੈਂਕ ਸਟਾਫ ਸੀ ਉਹਨਾਂ ਨਾਲ ਰੋਬਰੀ ਕੀਤੀ। ਤੇ ਬਾਅਦ 'ਚ ਸਾਨੂੰ ਬੈਂਕ ਦੇ ਜਿਹੜੇ ਆਫੀਸਰਸ ਉਹਨਾਂ ਨੇ ਦੱਸਿਆ ਕਿ ਅਰਾਊਂਡ ਪੰਦਰਾਂ ਲੱਖ ਦੇ ਕਰੀਬ ਦੀ ਉਹਨਾਂ ਦਾ ਜਿਹੜਾ ਇੱਥੇ ਰੋਬਰੀ ਹੋਈ ਹੈ। ਔਰ ਜਿਹੜਾ ਇੱਥੇ ਗਾਰਡ ਸੀਗਾ, ਉਹ ਵੀ ਫੁਟੇਜ 'ਚ ਪਤਾ ਲੱਗਿਆ ਕਿ ਉਹਨੇ ਥੋੜਾ ਬਹੁਤ ਸ਼ੁਰੂ 'ਚ ਕੋਸ਼ਿਸ਼ ਕੀਤੀ ਉਹਨਾਂ ਨੂੰ ਬਾਹਰ ਕੱਢਣ ਦੀ, ਅ, ਫਿਰ ਉਹਦੇ ਜਿਹੜਾ ਰਾਈਫਲ ਉਹ ਵੀ ਖੋਲਿਆ ਸੀਗਾ ਵਨ ਆਫ the accused ਨੇ, ਔਰ ਇੱਕ ਹਵਾਈ ਫਾਇਰ ਵੀ ਕੀਤਾ, ਜੋ ਇੱਥੇ ਮੌਕੇ ਤੇ ਪਤਾ ਲੱਗਿਆ, ਐਂਡ ਦੇ ਫਲੈਡ ਆਫ, ਪੈਸਾ ਲੈ ਕੇ ਉਹ ਭੱਜ ਗਏ। ਤੇ ਹੁਣ ਅਸੀਂ ਜੀ ਸਾਰੇ ਦਾ ਅ, ਮੌਕੇ ਤੇ ਆ ਕੇ ਸਪੌਟ ਵਿਜ਼ਿਟ ਕਰ ਰਹੇ ਤੇ ਸਾਡੀ ਟੀਮਾਂ ਅਸੀਂ ਅੱਗੇ ਵੀ ਭੇਜ ਦਿੱਤੀਆਂ। ਕੋਸ਼ਿਸ਼ ਕਰਾਂਗੇ ਕਿ ਅਸੀਂ ਜਲਦ ਤੋਂ ਜਲਦ ਇਸ ਜਿਹੜੇ ਦੋਸ਼ੀ ਆ ਉਹਨਾਂ ਨੂੰ ਫੜ ਲਈਏ ਤੇ ਉਹਨਾਂ ਦੀ ਰਿਕਵਰੀ ਕਰਾਈਏ।
ਮੈਮ
ਮੈਡਮ, ਕੁਝ ਟਰੇਸ ਹੋਇਆ ਕਿੱਧਰ ਨੂੰ ਗਏ ਨੇ ਇੱਥੋਂ?
ਜੀ, ਹਾਲੇ ਤੱਕ ਜੋ ਫੁਟੇਜ 'ਚ ਪਤਾ ਲੱਗਿਆ, ਕੁਝ ਸਾਡੇ ਕੋਲ ਲੀਡਸ ਹੈਗੀਆਂ ਤੇ ਅਸੀਂ ਕੰਸਰਨ ਬਾਕੀ ਸਾਰੇ ਜ਼ਿਲ੍ਹਿਆਂ ਨੂੰ ਵੀ ਅਲਰਟ ਕਰਾਇਆ ਹੋਇਆ ਤੇ ਸਾਡੀ ਟੀਮਾਂ ਅੱਗੇ ਚੱਲ ਰਹੀਆਂ, ਕੰਮ ਕਰ ਰਹੀਆਂ। ਮੈਂ ਇੱਥੇ, ਮੈਂ ਔਰ ਐਸਪੀਡੀ ਮੌਕੇ ਤੇ ਆਏ ਸੀ ਤੇ ਬਾਕੀ ਜੋ ਵੀ ਡਿਟੇਲਸ ਹੋਣਗੀ ਤੁਹਾਨੂੰ ਅਸੀਂ ਅਪਡੇਟ ਦੇ ਦੇਵਾਂਗੇ।
ਮੈਂ ਫਾਇਰ ਵੀ ਹੋਏ ਨੇ ਕੋਈ?
ਇੱਕ ਫਾਇਰ ਹੋਇਆ ਜੀ, ਕਿਉਂਕਿ ਤਿੰਨਾਂ ਦੇ ਜਿਹੜੇ ਅਕਿਊਜ਼ਡ ਹੈਗੇ, ਇੱਕ ਤਾਂ ਤਿੰਨਾਂ ਨੇ ਬਿਲਕੁਲ ਆਪਣੇ ਮੂੰਹ ਬੰਨੇ ਹੋਏ ਆ ਅ, ਕੱਪੜੇ ਨਾਲ, ਬਟ ਇੱਕ ਫਾਇਰ ਵੀਡੀਓ 'ਚ ਨਜ਼ਰ ਵੀ ਆਉਂਦਾ। ਇੱਕ ਜਿਹੜਾ ਇਹਨਾਂ ਦਾ ਗਾਰਡ ਲੱਗਿਆ ਹੋਇਆ ਸੀ ਬੈਂਕ 'ਚ, ਉਹਦਾ ਵੀ ਰਾਈਫਲ ਉਹਨਾਂ ਨੇ ਖੋਲਿਆ ਸੀ, ਬਟ ਉਹ ਬਾਹਰ ਫੁਟੇਜ 'ਚ ਪਤਾ ਲੱਗਿਆ ਇੱਥੇ ਹੀ ਛੱਡ ਕੇ ਭੱਜ ਗਏ ਸੀ।
ਮੋਟਰਸਾਈਕਲ ਪਤਾ ਲੱਗਿਆ ਕਿਹੜੇ ਮੋਟਰਸਾਈਕਲ ਤੇ ਆਏ ਸੀ?
ਹਲੇ ਜੀ ਫੁਟੇਜ ਇੰਨਾ ਕਲੀਅਰ ਨਹੀਂ ਹੈ, ਬਟ ਬਾਈਕ ਤੇ, ਤਿੰਨੋਂ ਬਾਈਕ ਤੇ ਆਏ ਹੈ ਔਰ ਬਾਈਕ ਤੇ ਹੀ ਚਲੇ ਗਏ, ਇਹ ਪਤਾ ਲੱਗ ਰਿਹਾ।
ਟੋਟਲ ਮੈਮ ਕਿੰਨੀ ਰਕਮ ਸੀ ਜਿਹੜੀ ਲੁੱਟੀ?
ਅਮਾਉਂਟ।
ਜੋ ਜੀ ਬੈਂਕ ਦੇ ਆਫੀਸਰਸ ਹੈ ਉਹਨਾਂ ਨੇ ਹੀ ਦੱਸਿਆ ਕਿ ਪੰਦਰਾਂ ਲੱਖ ਦੇ ਕਰੀਬ ਦੀ ਹੈਗੀ।
ਅਮਾਉਂਟ? ਠੀਕ ਹੈ।